ਮੈਨੂੰ ਸ਼ੁਰੂ ਤੋਂ ਦੱਸੋ।
ਇਹ ਮੈਨੂੰ ਕਹਿੰਦਾ ਮੈਂ ਕਰਨਾ, ਸੌ ਲੈ ਲੈ, ਦੋ ਸੌ ਲੈ ਲੈ।
ਹੂੰ।
ਮੇਰੇ ਤੋਂ ਗਲਤੀ ਹੋ ਗਈ, ਮੈਂ ਵੀਰੇ ਪੈਰੀ ਹੱਥ ਲਾਉਣਾ ਲੈ।
ਨਹੀਂ, ਤੂੰ ਇਹਨਾਂ ਦੇ ਘਰ ਦੀ ਬਦਨਾਮੀ ਕਰਦਾ, ਕੱਲ ਨੂੰ ਯਾਰ ਤੂੰ ਹੋਰ
ਹੈ
ਤੂੰ ਆ ਵੀਰੇ,
ਆ ਫਰਨੈਲ ਪਈ।
ਕੱਲ ਨੂੰ ਹੋਰ ਕੁਝ ਕਰੇਗਾ।
ਮੈਂ ਇਹਨੂੰ ਛੱਡ ਕੇ ਅੰਦਰ ਆ ਗਈ, ਗੈਲੇ ਮੇਰੇ ਅੰਦਰ ਆ ਵੜਿਆ ਜੀ। ਅੰਦਰ ਆ ਕੇ ਮੈਨੂੰ ਕਹਿੰਦਾ ਤੂੰ ਦੋ ਮਿੰਟ ਲੱਗਣੇ ਨੇ, ਆ ਫੜ ਪੈਸੇ, ਤੂੰ ਮੇਰਾ ਕੰਮ। ਜਦ ਮੈਂ ਬਾਹਰ ਨਿਕਲਣ ਲੱਗੀ, ਇਹਨਾਂ ਧੱਕੇਸ਼ਾਹੀ ਹੋਈ, ਇਹਨੇ ਮੇਰੇ ਕੱਪੜੇ ਪਾੜੇ। ਆ ਦੇਖੋ ਜੀ।
ਹੂੰ।
ਮੈਨੂੰ ਮਾਫ ਕੀਤਾ ਜਾਵੇ, ਮੈਂ ਪੈਰੀ ਹੱਥ ਲਾਉਣਾ, ਲੱਖ ਨਾਲ ਲਕੀਰਾਂ ਕੱਢਦਾ ਹਾਂ।
ਮੈਨੂੰ ਸਿਆਣੇ ਨਾ ਸਮਝ, ਮੈਂ ਤੇਰੇ ਵਰਗੇ ਦੀ ਗਰਦਨ ਤੋੜ ਦਵਾਂ, ਠੀਕ ਆ? ਵੀ ਇੱਥੇ ਆ ਕੇ ਉਹ ਕਰ ਉਹ ਹੋਰੇ ਹੋਣਗੇ ਜਿਹੜੇ ਤੁਹਾਨੂੰ ਮਿਲਦੇ ਨੇ, ਹੁਣ ਤੇਰੇ ਕਰ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਮਹੰਤ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਇੱਥੋਂ ਮਾਫੀਆ ਵੀ ਮੰਗਿਆ ਜਾ ਰਹੀ ਹੈ।
ਹਾਂ,
ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਤੁਹਾਨੂੰ ਲੱਗਦਾ ਨਹੀਂ ਵੀ ਇਹ ਗੱਲ ਤੁਸੀਂ ਜੋ ਕ- ਕੰਮ ਕੀਤਾ ਉਹ ਗਲਤ ਕੀਤਾ?
ਮੈਂ ਗਲਤ ਗਲਤ ਆਈ, ਮੈਂ ਉਹ ਮੈਂ ਗਲਤ ਆ,
ਕਿਸੇ ਦੇ ਘਰ ਦੇ ਵਿੱਚ ਆ ਕੇ ਤੁਸੀਂ ਇਹ ਪੁੱਛ ਰਹੇ ਹੋ ਵੀ ਇੱਥੇ ਜਨਾਨੀ ਮਿਲਦੀ ਆ, ਇਹ ਤੁਸੀਂ ਸਹੀ ਕੀਤਾ, ਗਲਤ ਕੀਤਾ?
ਗਲਤ ਕੀਤਾ ਜੀ।
ਕਰ ਦੋ ਕੱਪੜੇ ਫਾੜ ਦੋ। ਹੁਣ ਤੈਨੂੰ ਮਾਂ ਦੀਂਦੀ ਹੈ, ਜਦ ਮਾਂ ਨਹੀਂ ਦਿਖੀ ਤੈਨੂੰ, ਜਦ ਵੀ ਮਾਂ ਦਿਖਣੀ ਚਾਹੀਦੀ ਸੀ ਤੈਨੂੰ ਵੀ ਮੇਰੀ ਮਾਂ ਏ।
ਇਹ ਮੇਰੀ ਮਾਂ ਮੈਨੂੰ ਮਾਫ ਕਰ ਦੇ, ਮੇਰੀ ਮਾਂ, ਮੇਰੀ ਮਾਂ ਮੈਨੂੰ ਮਾਫ ਕਰ।
ਜਾਂ ਆਪਣੇ ਪਤਾ ਘਰਦਿਆਂ ਨੂੰ ਬੁਲਾ, ਫਿਰ ਮੈਂ ਭੇਜ ਦੇ ਤੈਨੂੰ ਘਰ।
ਤੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ
ਕੋਸ਼ਿਸ਼ ਕੀਤੀ ਜੀ, ਸਰੇਆਮ ਧੱਕਾ ਕੀਤਾ।
ਨਾ? ਤੁਸੀਂ ਇੱਥੇ ਗੱਲ ਕਹੀ ਹੈ ਨਾ ਇੱਥੇ ਆ ਕੇ?
ਹਾਂਜੀ ਹਾਂਜੀ, ਮੈਂ ਕਹੀ ਆ, ਮੈਂ ਮੁੱਕਰ ਹਾਂ ਜੀ, ਮੈਂ ਆਪਣੀ ਗਲਤੀ ਮੰਨ
ਤੁਸੀਂ ਆਪਣੀ ਗਲਤੀ ਮੰਨਦੇ ਹੋ?
ਆਜੋ ਆਜੋ, ਦੱਸ ਦਿੰਦੇ ਤੁਹਾਨੂੰ।
ਕੀ ਗੱਲ ਹੋਈ?
ਨਾ ਵੀਰੇ, ਐ ਨਾ ਕਰੋ ਮੇਰਾ ਵੀਰ
ਲਾਓ ਗੇਟ।
ਬਈ
ਬਣ ਕੇ, ਮਿਹਨਤ ਹੈ,
ਕੀ ਗੱਲ ਹੋਈ?
ਮਿਹਨਤ ਹੈ।
ਸਤਿ ਸ਼੍ਰੀ ਅਕਾਲ।
ਅਸੀਂ ਆਪਾਂ
ਕੀ ਗੱਲ ਹੋਈ ਆ? ਹੈਲੋ ਵੀਰ।
ਦੱਸ।
ਗੱਲ ਇਹ ਹੋਈ ਆ, ਜੇ ਉਹ ਮੁੰਡਾ ਨਾ ਆਉਂਦਾ, ਇਹ ਬੰਦਾ ਮੇਰੇ ਨਾਲ ਗਲਤ ਕੰਮ ਕਰਦਾ, ਉੱਥੇ ਕੱਪੜੇ ਪਾੜੇ ਨੇ ਮੇਰੇ,
ਹਾਂ ਬਾਬਾ ਜੀ। ਹਾਂ
ਨਹੀਂ ਜੀ,
ਬਾਹਰੋਂ ਆਇਆ। ਫਿਰ ਮੈਨੂੰ ਹੁਣ ਇਹਨੇ ਹੈਂਡ ਫ੍ਰੀ ਕੀਤਾ, ਜਿਹੜੇ ਬੰਦੇ ਨੇ ਇਹਨੇ ਭੇਜਿਆ ਇਹਨਾਂ ਨੂੰ।
ਮੇਰੀ ਭੈਣੇ ਕੁਛ ਨਹੀਂ ਕਹਿਣਾ ਕੌਣ
ਮੈਂ ਕਿਹਾ ਵੀ ਉਹ ਬੰਦਿਆਂ ਨੂੰ ਬੁਲਾ।
ਹਾਂ ਹਾਂ
ਹੈ ਮੇਰੇ ਘਰ ਦੀ ਬਦਨਾਮੀ ਨਹੀਂ ਹੈਗੀ।
ਉਹਨਾਂ ਨੇ ਤੈਨੂੰ ਕੀ ਕਹਿ ਰਹੇ ਨੇ?
ਹਾਂ।
ਕੁਛ ਨਹੀਂ ਹੁੰਦਾ।
ਨਹੀਂ, ਇਹ ਕੀ ਆਇਆ ਮੈਨੂੰ ਸ਼ੁਰੂ ਤੋਂ ਦੱਸੋ।
ਇਹ ਮੈਨੂੰ ਕਹਿੰਦਾ ਮੈਂ ਕਰਨਾ, ਸੌ ਲੈ ਲੈ, ਦੋ ਸੌ ਲੈ ਲੈ।
ਹੂੰ ਹੂੰ
ਉੱਥੋਂ ਰੋਡ ਤੋਂ ਪਿੱਛੇ ਪਿੱਛੇ ਆ ਗਿਆ, ਠੀਕ ਆ?
ਹੂੰ। ਆ ਕੱਪੜੇ ਕਿਹਨੇ ਪਾੜੇ ਨੇ ਤੁਹਾਡੇ?
ਇਹਨੇ ਫਿਰ ਆਪਣਾ ਝੱਗਾ ਪਾੜਿਆ ਇਹਨੇ।
ਹੂੰ ਹੂੰ
ਇਹ ਕਹਿੰਦਾ ਮੈਂ ਪੈ ਜੂ।
ਤੇ ਹੁਣ ਇਹ ਕਹਿੰਦਾ, ਹਾਂ, ਹੁਣ ਇਹਨੇ ਬੰਦੇ ਨੇ ਜਿਹੜੇ ਨੇ ਭੇਜਿਆ ਸੀ, ਮੈਂ ਕਿਹਾ ਉਹ ਬੰਦੇ ਨੂੰ ਬੁਲਾ ਲਾ। ਕਹਿੰਦਾ ਵੀ ਉੱਥੇ ਇਹ ਕੰਮ ਹੁੰਦਾ,
ਹੂੰ
ਰਿਕਾਰਡਿੰਗ ਸਾਡੇ ਕੋਲ ਹੈ ਜੀ।
ਸਾਰੇ ਸਾਰਾ ਕੁਛ ਇਹਦਾ ਹੈਗਾ, ਕਰ ਲਿਆ ਸੀ।
ਉਹ ਕਹਿੰਦਾ ਬੰਦਾ ਵੀ ਤੂੰ ਸੂ- ਸੂਏ ਤੇ ਜਾ ਕੇ ਉੱਥੇ ਕਹਿ ਦੇ ਵੀ ਉੱਥੇ ਕਹਿੰਦਾ ਰਹਿੰਦਾ, ਕਹਿੰਦਾ ਕਹਿ ਪੇਂਟਰ ਪੇਂਟਰ ਨੇ ਭੇਜਿਆ।
ਹਾਂ, ਮੈਂ ਹੁਣ ਸੌ ਦੋ ਸੌ ਲਊਗਾ, ਤੂੰ ਕੰਮ ਕਰ।
ਹੁਣ ਹਾਂ, ਹੁਣ ਅਸੀਂ ਇਹੀ ਪੁੱਛਣਾ ਵੀ ਜੇ ਇੱਥੇ ਇਹ ਗਲਤ
ਹੂੰ।
ਮੈਂ ਕਿਹਾ ਉਹ ਬੰਦੇ ਨੂੰ ਵੀ ਬੁਲਾ ਇੱਥੇ।
ਕੰਮ ਆ ਵੀ ਭਾਈ ਸਾਨੂੰ ਬੰਦਾ ਟਕਰਾ ਦੇ, ਤੂੰ ਆਪਣਾ ਗਲਤ ਤੈਨੂੰ ਤੋੜ ਦਿੰਨੇ
ਹਾਂ,
ਕੀ ਨਾਮ ਆ ਵੀਰ ਤੇਰਾ?
ਮੈਨੂੰ ਕਾਲਾ ਜੀ।
ਕਿੱਥੇ ਦਾ ਰਹਿਣ ਵਾਲਾ?
ਸਲਾਣਾ ਜੀ।
ਸਲਾਣੇ ਦਾ।
ਇੱਥੇ ਕਿਹਨੇ ਭੇਜਿਆ?
ਇੱਥੇ ਮੇਜਰ ਨੇ ਜੀ।
ਮੇਜਰ ਕੌਣ ਆ?
ਮੇਜਰ ਬਾਕੀ ਉੱਥੇ ਹੈ, ਰਾਜੇ ਵਾਲੇ ਦਾ ਮੁੰਡਾ ਜੀ।
ਉਹਨੇ ਕੀ ਕਿਹਾ?
ਉਹ ਮੈਨੂੰ ਕਹਿੰਦਾ ਉੱਥੇ ਜਾ ਕੇ ਗੱਲ ਕਰੇਂਗਾ ਵੀਰ ਬਣ ਕੇ, ਕਹਿੰਦਾ ਵੀ ਵੀ ਉੱਥੇ ਉਹ ਆਉਂਦੇ ਨੇ ਵੀ ਮਹੰਤ ਆ ਉੱਥੇ, ਵੀ ਉੱਥੇ ਬੰਦੇ ਆਉਂਦੇ ਨੇ, ਉਹ ਐਵੇਂ ਮੈਨੂੰ ਐਂ ਗੱਲ
ਕਾਹਦੀ ਗੱਲ? ਕੀ ਹੁੰਦੇ ਨੇ? ਹਾਂ। ਕਾਹਦੇ, ਕਿਹੜੇ ਬੰਦੇ ਆਉਂਦੇ ਨੇ?
ਜਨਾਨੀ ਆ ਵੀ ਮੈਨੂੰ ਕਿਹਾ ਸੀਗਾ ਉਹਨੇ।
ਹਾਂ। ਹਾਂ। ਇਹਨਾਂ ਨੂੰ ਆ ਕੇ ਤੂੰ ਕਿੰਨੇ ਵਜੇ ਆਇਆ ਇਹਨਾਂ ਦੇ ਘਰੇ?
ਮੈਂ ਕਿਹਾ ਵੀ ਮੈਂ ਕਿਹਾ ਵੀ ਚਾਚਾ ਮੈਂ ਮੈਂ ਤਾਂ ਹੁਣੇ ਆਇਆ ਘੰਟਾ ਅੱਧਾ ਘੰਟਾ।
ਕੀ ਕਿਹਾ ਇਹਨਾਂ ਨੂੰ ਆ ਕੇ ਤੂੰ?
ਮੈਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਆ ਕੇ ਐਂ ਕਿਹਾ, ਮੈਂ ਕਿਹਾ ਸਲਾਮ ਅਲੈਕੁਮ। ਇਹ ਕਹਿੰਦੇ ਵਾਲੇਕੁਮ ਸਲਾਮ ਪੁੱਤ।
ਹਾਂ।
ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਵੀ ਤੁਹਾਡੇ ਕੋਲ ਬੰਦੇ ਆਉਂਦੇ ਨੇ। ਇਹ ਕਹਿੰਦੇ ਪੁੱਤ ਆ ਜਾ, ਅੰਦਰ ਆ ਜਾ।
ਹੂੰ।
ਮੈਂ ਅੰਦਰ ਆ ਗਿਆ ਜੀ, ਇਹਨਾਂ ਨੇ ਗੇਟ ਲਾ ਲਿਆ ਜੀ।
ਹੂੰ।
ਫਿਰ ਕਹਿੰਦੇ ਤੈਨੂੰ ਕਿਹਨੇ ਦੱਸਿਆ? ਮੈਂ ਕਿਹਾ ਮੈਂ ਸਾਰਾ ਸਾਰਾ ਕੁਝ ਮੈਂ ਦੱਸਤਾ ਜੀ।
ਝੂਠ ਨਾ ਬੋਲ, ਜਿਹੜੀ ਸਹੀ ਸਹੀ ਗੱਲ ਆ ਸਾਰੀ ਦੱਸ ਦੇ, ਵਿੱਚੋਂ ਲੁਕੋ ਨਾ ਰੱਖ ਕੋਈ ਨਾ, ਉਹ ਆਪਣੇ ਬੰਦੇ ਨੇ, ਦੱਸ ਸਾਰੀ ਗੱਲ।
ਮੈਂ ਸਹੀ ਸਹੀ ਵਿੱਚ ਲੁਕੋ ਮੈਂ ਕੋਈ ਲੁਕੋ ਨਹੀਂ ਕਰਦਾ।
ਉੱਤੇ ਮੈਂ ਦੇਖ ਮੈਂ ਇੱਕਣ ਛੱਡ ਨਹੀਂ, ਮੇਰੇ ਘਰ ਦੀ ਬਦਨਾਮੀ ਹੁੰਦੀ ਹੈ ਜੇ ਮੈਂ ਇਹੋ ਜਿਹਾ ਕੰਮ ਕਰਦੀ, ਤੈਨੂੰ ਅੰਦਰ ਵੜ ਕੇ ਕਹਿੰਦੀ ਵੀ ਚੱਲ ਕੋਈ ਨਾ ਫੜਾ ਪੈਸੇ ਨਿਕਲ।
ਦੇਖੋ ਜੀ, ਸੁਣ ਲਓ ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ।
ਹਾਂ, ਮੈਂ ਹੁਣ ਸਭ ਨੂੰ ਬੁਲਾ ਉਹਨੂੰ, ਫਿਰ ਇਹਨਾਂ ਨੇ ਹੈਂਡ ਬ੍ਰੇਕ ਕਰਕੇ ਗੱਲ ਕਰੀ ਆ ਉਹ ਬੰਦੇ ਨਾਲ।
ਫਿਰ ਇਹਨਾਂ ਨੇ ਮੈਨੂੰ, ਮੈਂ ਕਿਹਾ ਜੀ ਗਲਤੀ ਹੋ ਗਈ ਮਾੜੀ, ਇਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਨਹੀਂ, ਤੇਰਾ ਹੱਕ ਮਿੱਤਰ ਤੂੰ ਵੀਰੇ, ਤੇਰਾ ਹੱਕ ਕਿਵੇਂ ਬਣਦਾ ਤੂੰ ਕਿਸੇ ਗੈਰ ਘਰੇ ਆ ਕੇ ਤੂੰ ਅਹ ਤੈਨੂੰ ਲੱਗਦੇ ਨੇ ਵੀ ਇਹ ਗ- ਗਲਤ ਕੰਮ ਕਰਦੇ ਨੇ?
ਠੀਕ ਹੈ, ਇਹ ਇਹਨਾਂ ਦੇ ਹੱਕ ਹੈ। ਹੈਂ ਗ- ਗਲਤੀ ਮੇਰੇ ਤੋਂ ਗਲਤੀ ਹੋ ਗਈ, ਨਹੀਂ ਹੈਗੇ, ਮੇਰੇ ਤੋਂ ਗਲਤੀ ਹੋ ਗਈ।
ਹੈਂ?
ਮੈਂ ਵੀਰੇ ਪੈਰੀ ਹੱਥ ਲਾਉਣਾ ਦੇ
ਨਹੀਂ, ਤੂੰ ਇਹਨਾਂ ਦੇ ਘਰ ਦੀ ਬਦਨਾਮੀ ਕਰਦਾ, ਕੱਲ੍ਹ ਨੂੰ ਯਾਰ ਤੂੰ ਹੋਰ
ਹੈਂ?
ਨਾ ਵੀਰੇ
ਹਾਂ, ਫਰਨੈਲ ਪਈ
ਕੱਲ੍ਹ ਨੂੰ ਹੋਰ ਕੁਛ ਕਰੇਂਗਾ ਨਾ।
ਨਾ ਜੀ।
ਪੈਰੀ ਹੱਥ ਹੁਣ ਕੀ ਲਾਏਂਗਾ?
ਮੈਂ ਘਰ ਦੇ ਨੂੰ ਬੁਲਾ
ਉਹ ਤਾਂ ਉਹ ਦੇਖਣਗੇ ਜਾਂ ਪੁਲਿਸ ਬੁਲਾਉਣੀ ਆ,
ਹੈ,
ਨਾ ਜੀ ਨਾ ਪ
ਪੁਲਿਸ ਬੁਲਾਉਣੀ ਆ।
ਇਹਦੇ ਘਰ ਦੇ ਆਉਂਦੇ ਆ, ਉਹ ਬੰਦੇ ਵੀ ਆਉਂਦੇ ਪਏ ਨੇ,
ਆਪਣੇ ਘਰਦਿਆਂ ਨੂੰ ਬੁਲਾ ਵੀਰ, ਇਹਨਾਂ ਦੀ ਵੀਡੀਓ ਬਣਾਓ ਜੀ,
ਬਣਾ ਲਈ।
ਨਾ ਭੈਣੇ, ਵੀਡੀਓ ਨਾ ਬਣਾ।
ਬਣਾਓ ਇਹਨਾਂ ਦੀ ਵੀਡੀਓ ਬਣਾਓ।
ਹੋ ਗਈ ਨਾ ਮੈਨੇ, ਮੈਂ ਤਾਂ ਢਿੱਲਾ ਇਹਨਾਂ ਥੱਲੇ ਹੀ ਆ, ਗਲਤ ਨਾ
ਹੂੰ।
ਮੈਂ ਤਾਂ ਭੈਣੇ ਟਰੈਕਟਰ ਦੀ ਵਰਕਸ਼ਾਪ ਹੈ ਮੇਰੀ।
ਲਾ ਦਿਓ।
ਕੀ ਨਾਮ ਆ ਜੀ?
ਮੈਨੂੰ ਕੁਲਵਿੰਦਰ ਮਹੰਤ ਜੀ।
ਕੀ ਗੱਲਬਾਤ ਹੋਈ ਆ?
ਗੱਲ ਇਹ ਹੋਈ ਹੈ ਜੀ, ਇਹ ਬੰਦਾ ਆ ਗਿਆ ਬਾਹਰੋਂ, ਮੈਨੂੰ ਕਹਿੰਦਾ ਸਲਾਮ ਅਲੈਕਮ। ਵਾ ਵਾਲੇਕਮ ਸਲਾਮ। ਕਹਿੰਦਾ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਜੀ। ਮੈਂ ਕਿਹਾ ਦੱਸੋ ਕੀ ਗੱਲ ਕਰਨੀ ਆ। ਕਹਿੰਦੇ ਇੱਕ ਇੱਥੇ ਗਲਤ ਕੰਮ ਹੁੰਦਾ, ਸੌ ਲੈ ਲਓ, ਦੋ ਸੌ ਲੈ ਲਓ।
ਕੌਣ ਕਹਿੰਦਾ ਜੀ?
ਆਹ ਬੰਦਾ।
ਜੀ।
ਮੈਂ ਇਹਨੂੰ ਛੱਡ ਕੇ ਅੰਦਰ ਆ ਗਈ, ਗੈਲੇ ਮੇਰੇ ਅੰਦਰ ਆ ਵੜਿਆ ਜੀ। ਅੰਦਰ ਆ ਕੇ ਮੈਨੂੰ ਕਹਿੰਦਾ ਤੂੰ ਦੋ ਮਿੰਟ ਲੱਗਣੇ ਨੇ, ਆਹ ਫੜ ਪੈਸੇ, ਤੂੰ ਮੇਰਾ ਕੰਮ। ਜਦ ਮੈਂ ਬਾਹਰ ਨਿਕਲਣ ਲੱਗੀ, ਇਹਨਾਂ ਧੱਕੇਸ਼ਾਹੀ ਹੋਈ, ਇਹਨੇ ਮੇਰੇ ਕੱਪੜੇ ਪਾੜੇ। ਆਹ ਦੇਖੋ ਜੀ।
ਹੂੰ।
ਹਾਂ, ਮੇਰੀ ਬਦਨਾਮੀ ਪੂਰੀ ਕਰਦਾ ਪਿਆ ਜੀ।
ਠੀਕ ਹੈ ਜੀ।
ਜੇ ਉੱਥੇ ਮੈਂ ਨਾ ਰੌਲਾ ਪਾਉਂਦੀ ਤਾਂ ਇਹ ਬੰਦੇ ਨੇ ਮੇਰੇ ਨਾਲ ਜੋ ਕੁਛ ਕਹਿਣਾ ਤੋਂ ਉਹ ਕਰਦਾ।
ਨਹੀਂ ਨਾ
ਮੇਰੇ 'ਚ ਕੁਛ ਜਾਨ ਹੈਗੀ, ਮੈਂ ਇਹਦੇ ਹੱਡੀਆਂ ਤੋੜ ਦੇਵਾਂ ਇਹਦੀਆਂ।
ਕੀ ਕਰਿਆ ਪੈਸੇ ਦਾ ਕੀ ਕਰਿਆ ਮੈਂ ਕਰਿਆ, ਮੈਂ ਤੈਨੂੰ ਫੜਾ
ਮੈਂ ਇਹ ਦੇਖਦੇ ਵੀ ਇਹਦੇ ਘਰਦਿਆਂ ਨੂੰ ਬੁਲਾਵਾਂ, ਇਹਦੇ ਪਤਾ ਲੱਗੇ ਵੀ ਇਹ ਕਰਤੂਤਾਂ ਕਰਦਾ। ਇਹ ਮੇਰੇ ਘਰ ਦੀ ਬਦਨਾਮੀ ਕਰਨ ਤੇ ਤੁਰਿਆ ਹੋਇਆ ਜੀ।
ਤੈਨੂੰ ਮਾਫ ਵੀਰੇ, ਮੇਰੀ ਇੰਨੀ ਔਕਾਤ ਨਹੀਂ।
ਵੀਰੇ ਕੀ ਅਹ ਕੀ ਨਾਮ ਆ ਤੁਹਾਡਾ ਜੀ?
ਮੈਨੂੰ ਕਾਲਾ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਲਾਣਾ ਜੀ।
ਤੇ ਤੁਸੀਂ ਅੱਜ ਇੱਥੇ ਆਏ ਹੋ, ਇਹਨਾਂ ਨਾਲ ਗਲਤ ਵਿਵਹਾਰ ਕੀਤਾ ਗਿਆ, ਤੁਸੀਂ ਪੈਸੇ ਦੀ ਵੀ ਮੰਗ ਕੀਤੀ ਗਈ ਹੈ, ਫਿਰ ਫਿਰ ਜੇ ਜੇ ਤੁ- ਤੁਸੀਂ ਗਲਤ ਨਹੀਂ ਬੋਲਿਆ ਫਿਰ ਤੁਸੀਂ ਉਹਨਾਂ ਦੇ ਕੱਪੜੇ ਕੀ ਕਿਵੇਂ ਪਾ- ਫਟ ਫਟ ਗਏ?
ਨਾ ਜੀ ਨਾ, ਨਾ ਜੀ ਨਾ। ਮੈਨੂੰ ਵੀਰੇ ਕਹਿੰਦੇ ਭੇਜਿਆ ਸੀ ਵੀਰੇ, ਮੈਂ ਤਾਂ ਪਾੜੇ ਨਹੀਂ ਕੱਪੜੇ, ਕਸਮ ਲੱਗੇ।
ਨਹੀਂ, ਤੁਸੀਂ ਇੱਥੇ ਕੀ ਕਰਨ ਆਏ ਹੋ? ਫੋਨ ਬਾਅਦ ਚੋਂ ਸੁਣ ਲਿਓ, ਕੋਈ ਗੱਲ ਨਹੀਂ, ਪਹਿਲਾਂ ਜਵਾਬ ਤਾਂ ਦੇ ਦਿਓ।
ਇੱਕ ਮਿੰਟ।
ਚੱਕ ਲੈਣ ਦੇ, ਮੇਜਰ ਦਾ ਹੀ ਹੋਣਾ ਜਿਹੜਾ ਕਹਿੰਦਾ ਸੀਗਾ ਉੱਥੇ ਜਾ ਐਡਰੈਸ ਦਿੰਦਾ ਸੀ ਜਿਹੜਾ।
ਛੱਡ ਦੋ ਘਰ ਦੇ।
ਹੈਲੋ।
ਹੈਂਡ ਫ੍ਰੀ ਕਰ ਲਓ।
ਹਾਂਜੀ।
ਵੀਰੇ ਮੈਨੂੰ ਟਾਈਮ ਲੱਗ ਜਾਣਾ, ਘੰਟਾ ਕੁ ਲੱਗ ਜਾਣਾ ਵੀਰੇ। ਤੁਸੀਂ ਸਮਾਨ ਲਿਆਂਦਾ?
ਗੱਲ ਕਰੋ ਜੀ ਪਹਿਲਾਂ, ਛੱਡੋ ਜੀ ਕੰਮ।
ਠੀਕ ਹੈ ਵੀਰੇ।
ਤੁਸੀਂ ਇਹ ਘਰ ਦੇ ਵਿੱਚ ਕੀ ਕਰਨ ਆ ਗਏ ਵੀਰ?
ਵੀਰੇ ਮੈਨੂੰ ਤਾਂ ਮੇਜਰ ਨੇ ਕਿਹਾ ਸੀ, ਕਹਿੰਦਾ ਵੀ ਉੱਥੇ ਜਾਈਂ।
ਹੂੰ ਪੂਰੀ ਪੂਰੀ ਗੱਲ ਸ- ਸੱਚਾਈ ਨਾਲ ਦੱਸ ਦਿਓ, ਸੱਚਾਈ ਨਾਲ ਦੱਸ ਦਿਓ ਪੂਰੀ ਪੂਰੀ ਗੱਲ ਵੀਰ।
ਮੈਂ ਤੁਹਾਨੂੰ ਸਾਫ਼ ਗੱਲ ਦੱਸਦਾ ਵੀਰੇ, ਪੂਰੀ ਪੂਰੀ ਮੈਂ ਤੁਹਾਨੂੰ ਕਲੀਅਰ ਗੱਲ ਦੱਸਦਾ, ਸੱਚਾਈ ਨਾਲ ਸਾਰੇ ਕੁਝ ਦੱਸਦਾ।
ਵੀਡੀਓ ਦੇ ਵਿੱਚ ਡੰਡਾ ਚੱਕ ਲੈਣਾ।
ਦੱਸ ਦੱਸੋ ਸੱਚਾਈ ਨਾਲ।
ਮੈਨੂੰ ਜੀ ਮੇਜਰ ਨੇ ਭੇਜਿਆ।
ਮੇਜਰ ਕੌਣ ਆ ਜੀ? ਪਹਿਲਾਂ ਤਾਂ ਆਪਣਾ ਨਾਮ ਦੱਸੋ ਕੀ ਹੈ ਜੀ?
ਮੈਂ ਮੈਨੂੰ ਕਾਲਾ ਜੀ, ਮੇਰਾ ਪਿੰਡ ਸਲਾਣਾ ਜੀ,
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਨਾਲੇ ਹੁਣ ਤੁਸੀਂ ਰਾਜੇ ਵਾਲੇ ਕਹਿੰਦੇ ਸੀਗੇ।
ਰਾਜੇ ਵਾਲਾ ਦਾ ਹੀ ਮੇਜਰ।
ਤੁਸੀਂ ਕਿਹੜੇ ਪਿੰਡ ਦੇ ਹੋ?
ਮੇਰਾ ਪਿੰਡ ਸਲਾਣਾ ਵੀਰੇ।
ਤੁਸੀਂ ਇੱਥੇ ਕੀ ਕਰਨ ਆਏ?
ਇੱਥੇ ਮੈਨੂੰ ਉਹਨੇ ਭੇਜਿਆ ਸੀ, ਕਹਿੰਦਾ ਉੱਥੇ ਮਹੰਤ ਹੈ।
ਕਿਹਨੇ ਭੇਜਿਆ ਸੀਗਾ? ਫੋਨ ਬਾਅਦ ਚੋਂ ਬਾਅਦ ਚੋਂ ਫੋਨ ਫੋਨ ਬਾਅਦ ਚੋਂ ਸੁਣਿਓ। ਕਿਹਨੇ ਭੇਜਿਆ ਸੀਗਾ?
ਮੇ ਮੇਜਰ ਨੇ ਜੀ, ਮੇਜਰ ਰਾਜੇ ਵਾਲੇ ਦਾ।
ਮੇਜਰ ਕੌਣ ਆ? ਕੀ ਕੰਮ ਕਰਦੇ ਨੇ ਉਹ?
ਉਹਨਾਂ ਚੱਕੀ ਹੈ ਵੀਰੇ, ਆਟੇ ਦੀ ਚੱਕੀ ਵੀ ਉਹਨਾਂ ਦੀ,
ਕਾਹਦੀ ਚੱਕੀ ਆ? ਕਿੱਥੇ ਆ?
ਰਾਜੇ ਵਾਲੀ।
ਰਾਜੇਵਾਲ ਚ।
ਹਾਂ, ਮੇਰਾ ਟਰੈਕਟਰਾਂ ਦਾ,
ਤੇ ਤੁਹਾਡਾ ਕੀ ਕੰਮ ਆ? ਟਰੈਕਟਰਾਂ ਦਾ। ਕਿੱਥੇ ਆ ਤੁਹਾਡਾ ਦੁਕਾਨ, ਕਿੱਥੇ ਤੁਹਾਡੀ?
ਮੇਰੀ ਰਾਜੇ ਵਾਲਾ।
ਰਾਜੇਵਾਲ।
ਹਾਂ
ਤੇ ਤੁਸੀਂ ਇੱਥੇ ਕੀ ਕਰਨ ਆਏ ਹੋ?
ਵੀਰੇ, ਮੈਨੂੰ ਉਹਨੇ ਭੇਜਿਆ, ਮੈਂ ਤੈਨੂੰ ਸਹੀ ਗੱਲ ਦੱਸਦਾ, ਮੈਂ ਕੱਪੜੇ ਨਹੀਂ ਪਾੜੇ, ਮੈਂ ਕੁਛ ਨਹੀਂ ਕਰਿਆ।
ਨਹੀਂ, ਕੀ ਕਰਨ ਭੇਜਿਆ?
ਉਹ ਮੈਨੂੰ ਕਹਿੰਦਾ ਉੱਥੇ ਮਹੰਤ ਰਹਿੰਦਾ, ਠੀਕ ਹੈ, ਵੀ ਫਲਾਨਾ ਪੈਂਟਰ ਹੈ, ਕੋਈ ਪੈਂਟਰ ਆ, ਉਹ ਜਾਣਦਾ ਪੈਂਟਰ ਨੂੰ, ਵੀ ਤੂੰ ਜਾ ਕੇ ਕਹਿ ਦੀ ਭਾਈ ਪੈਂਟਰ ਨੇ ਮੈਨੂੰ ਭੇਜਿਆ, ਠੀਕ ਹੈ ਮਾਤਾ, ਵੀ ਪੈਂਟਰ ਨੇ ਭੇਜਿਆ ਮੈਨੂੰ, ਵੀ ਐਂ ਤੇ ਐਂ ਗੱਲ ਵੀ ਪਰ ਤੂੰ ਪਤਾ ਕਰਕੇ ਆ ਜੀ ਮੇਰਾ ਵੀਰ।
ਹੂੰ ਹੂੰ
ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਮੈਂ ਵੀ ਉੱਥੇ ਬੰਦਾ ਮਿਲਦਾ ਕਿ ਨਹੀਂ ਮਿਲਦਾ, ਜਨਾਨੀ।
ਕੀ ਪਤਾ ਕਰਨਾ ਸੀਗਾ? ਕਿਹੜਾ ਬੰਦਾ? ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਤਾਂ ਜਾਣਾ ਨਹੀਂ ਹੈਗਾ, ਵੀ ਮੈਂ ਤਾਂ, ਕਹਿੰਦਾ ਵੀਰ ਬਣ ਕੇ ਤੂੰ ਜਾ ਆ। ਮੈਂ ਕਿਹਾ ਮੈਂ ਤਾਂ ਇਹੋ ਜਿਹਾ ਕੰਮ ਕਰਨਾ ਨਹੀਂ ਹੈਗਾ, ਨਾ ਮੈਂ ਕਰਦਾ।
ਹੂੰ
ਕਹਿੰਦਾ ਤੂੰ ਜਾ ਆ, ਕਹਿੰਦਾ ਮੈਂ ਉੱਥੇ ਪਤਾ ਕਰਕੇ ਆ ਜੀ ਬਸ। ਮੈਂ ਆ ਗਿਆ ਵੀਰੇ, ਮੈਂ ਫਸ ਗਿਆ, ਉਹ ਫੋਨ ਵੀ ਨਹੀਂ ਚੱਕਦਾ ਮੇਰਾ ਹੁਣ।
ਤੁ- ਤੁਹਾਨੂੰ ਲੱਗਦਾ ਨਹੀਂ ਵੀ ਇਹ ਗੱਲ ਤੁਸੀਂ ਜੋ ਕ- ਕੰਮ ਕੀਤਾ ਉਹ ਗਲਤ ਕੀਤਾ?
ਮੈਂ ਗਲਤ ਹੈ, ਗਲਤ ਹੈ ਜੀ, ਮੈਂ ਉਹ ਮੈਂ ਗਲਤ ਹੈ,
ਕਿਸੇ ਦੇ ਘਰ ਦੇ ਵਿੱਚ ਆ ਕੇ ਤੁਸੀਂ ਇਹ ਪੁੱਛ ਰਹੇ ਹੋ ਵੀ ਇੱਥੇ ਜਨਾਨੀ ਮਿਲਦੀ ਆ, ਫ- ਇਹ ਤੁਸੀਂ ਸਹੀ ਕੀਤਾ, ਗਲਤ ਕੀਤਾ?
ਗਲਤ ਕੀਤਾ ਜੀ, ਗਲਤ।
ਇਹ ਜਿਹੜੇ ਤੁਸੀਂ ਹੁਣ ਇਹਨਾਂ ਦੇ ਕੱਪੜੇ ਪਾੜੇ ਨੇ, ਇਹਨਾਂ ਨਾਲ ਗਲਤ ਵਿਵਹਾਰ ਕੀਤਾ, ਉਹ ਦੋਸ਼ ਲਾ ਰਹੇ ਨੇ ਤੁਹਾਡੇ ਤੇ।
ਮੈਂ ਮੈਂ ਕੱਪੜੇ ਨਹੀਂ ਮੈਂ ਕੱਪੜੇ ਨਹੀਂ ਜੀ ਪਾੜੇ, ਮੈਂ ਕੱਪੜੇ ਨਹੀਂ ਜੀ ਪਾੜੇ। ਬਾਕੀ ਜਿਹੜੀ ਮੇਰੀ ਗਲਤੀ, ਮੈਂ ਗਲਤ, ਮੈਂ ਆਇਆ, ਇਹੀ ਮੇਰੀ ਗਲਤੀ ਹੈ, ਮੈਂ ਉਹਨਾਂ ਦੇ ਪਿੱਛੇ ਲੱਗ ਕੇ ਆ ਗਿਆ। ਇਹ
ਇੱਕ ਵਾਰ ਦਰਸ਼ਕਾਂ ਨੂੰ ਫੇਰ ਦੱਸ ਦਿਓ ਵੀ ਮੇਜਰ ਅਹ, ਤੁਸੀਂ ਜਿ- ਅਹ, ਕਿਹਨੇ ਭੇਜਿਆ ਤੁਹਾਨੂੰ ਤੇ ਉਹ ਕਿਹੜੇ ਪਿੰਡ ਦਾ ਰਹਿਣ ਵਾਲਾ?
ਰਾਜੇ ਵਾਲੇ ਦਾ ਵੀਰੇ ਮੇਜਰ, ਮੇਜਰ ਹੈ ਵੀਰੇ ਉਹਦਾ।
ਨਾਮ ਨਾਮ ਕੀ ਉਹਦਾ? ਬਾਬਾ ਜੀ ਇਹ ਕਹਿ ਰਹੇ ਨੇ ਵੀ ਅਸੀਂ ਕੋਈ ਕੱਪੜੇ ਨਹੀਂ ਪਾੜੇ ਹੈਗੇ ਤੁ- ਤੁਹਾਡੇ ਤੇ, ਨ- ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਝੂਠ ਬੋਲਦਾ ਜੀ, ਸਰੇਆਮ ਝੂਠ ਬੋਲਦਾ ਪਿਆ।
ਹੂੰ
ਹਾਂ,
ਮੇਰੀ ਮਾਂ,
ਕੀ ਪੂਰੀ ਗੱਲਬਾਤ ਕੀ ਹੋਈ ਸੀ ਪੂਰੀ ਪੂ-
ਮੈਂ ਇਹਨੂੰ ਜਵਾਬ ਦਿੱਤਾ, ਇਹਨੇ ਮੇਰੇ ਨਾਲ ਹੱਥ ਪਾ ਕੇ ਕਿਹਾ, ਕਹਿੰਦਾ ਦੋ ਮਿੰਟ ਦਾ ਕੰਮ ਆ, ਆਹ ਫੜ ਪੈਸੇ। ਪੈਸੇ ਇਹਦੇ ਇੱਥੇ ਗਿਰੇ ਹੋਣਗੇ ਕਿਤੇ, ਪੈਸੇ ਇਹਦੇ ਹੱਥ 'ਚ, ਕਹਿੰਦਾ ਫੜ ਦੋ ਮਿੰਟ ਦਾ ਕੰਮ ਆ, ਕਹਿੰਦਾ ਮੈਂ ਤਾਂ ਹੁਣੇ ਚੱਕ ਮਿਲ ਕੇ ਤੈਨੂੰ ਚਲੇ ਜਾਣਾ।
ਹੂੰ ਹੂੰ
ਹੁਣ ਮੈਂ ਕੀ ਦੱਸਾਂ ਵੀਡੀਓ
ਤੁਹਾਡੇ ਨਾਲ
ਮੈਂ ਤਾਂ ਵੀਰੇ
'ਚ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ?
ਕੋਸ਼ਿਸ਼ ਕੀਤੀ ਹੈ ਜੀ, ਸਰੇਆਮ ਧੱਕਾ ਕੀਤਾ ਅੰਦਰ ਇਹਨੇ।
ਮੈਂ ਤਾਂ ਮੈਂ ਤਾਂ ਵੀਰੇ ਦੇਖ ਕੋਈ ਕੋਸ਼ਿਸ਼ ਨਹੀਂ ਕੀਤੀ।
ਹਾਂ, ਆਹ ਤਾਂ ਆਹ ਦੇਖੋ ਜੀ ਕੱਪੜੇ, ਇੱਧਰ ਕੱਪੜੇ ਪਾੜੋ।
ਮੈਂ ਸਪੇਅਰ ਪਾਰਟ ਦਾ ਸਮਾਨ ਲੈ ਕੇ ਮੈਂ ਟਰੈਕਟਰ,
ਫਿਰ ਜੇ ਜੇ ਗਲਤ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਬੜੇ ਵੀਰ, ਫਿਰ ਤੁਸੀਂ ਇਸ ਘਰ ਦੇ ਵਿੱਚ ਕੀ ਕਰਨ ਆਏ? ਤੁਸੀਂ ਖੁਦ ਹੀ ਆ- ਆ- ਆਪਣਾ ਕ- ਆਪਣਾ ਕ- ਕਸੂਰ ਕਬੂਲ ਰਹੇ ਹੋ ਵੀ ਹਾਂ ਮੈਂ ਰੇਟ ਪੁੱਛਣ ਆਇਆ ਵੀ ਇੱਥੇ ਜਨਾਨੀ ਆਉਂਦੀ ਆ ਕਿ ਨਹੀਂ ਆਉਂਦੀ। ਤੁਸੀਂ ਤੁਸੀਂ ਕਿਹਾ ਨਾ, ਇਹ ਗੱਲ ਕਹੀ ਹੈ ਨਾ ਇਹ ਗੱਲ
ਮੈਨੂੰ ਤਾਂ ਵੀਰੇ ਕਿਸੇ ਨੇ ਭੇਜਿਆ ਤੇ ਮੈਨੂੰ ਤਾਂ ਵੀਰੇ ਇਹਨਾਂ ਨੇ ਅੰਦਰ ਬਾੜ ਲਿਆ, ਸੁਣ ਲੈ।
ਨਹੀਂ, ਤੁਸੀਂ ਇਹ ਗੱਲ ਕਹੀ ਹੈ ਨਾ ਵੀ ਮੈਂ ਜਨਾਨੀ ਦਾ ਰੇਟ ਪੁੱਛਣਾ ਹੈ ਵੀ ਜਨਾਨੀ ਆਉਂਦੀਆਂ ਨੇ ਕਿ ਨਹੀਂ ਆਉਂਦੀਆਂ?
ਮੈਨੂੰ ਤਾਂ ਯਾਰ ਉਹਨੇ ਭੇਜਿਆ, ਮੈਂ ਝੂਠ ਨਹੀਂ ਵੀਰੇ ਬੋਲਦਾ।
ਨਾ ਤੁਸੀਂ ਇੱਥੇ ਗੱਲ ਕਹੀ ਹੈ ਨਾ ਇੱਥੇ ਆ ਕੇ?
ਹਾਂਜੀ ਹਾਂਜੀ, ਮੈਂ ਕਹੀ ਆ, ਮੈਂ ਮੁੱਕਰ ਹਾਂ ਜੀ, ਮੈਂ ਆਪਣੀ ਗਲਤੀ ਮੰਨਦਾ।
ਤੁਸੀਂ ਆਪਣੀ ਗਲਤੀ ਮੰਨਦੇ ਹੋ? ਹੁਣ ਬਾਬਾ ਜੀ ਕੀ ਕਾਰਵਾਈ ਅਹ, ਚਾਹੁੰਦੇ ਹੋ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ?
ਮੈਂ ਤਾਂ ਜਿਹੜੀ ਬਣਦੀ ਕਾਰਵਾਈ ਆ ਉਹ ਮੇਰੀ ਮੇਰੀ ਬਦਨਾਮੀ ਹੁੰਦੀ, ਮੇਰੇ ਘਰ ਦੀ ਬਦਨਾਮੀ ਹੁੰਦੀ ਹੈ ਜੀ।
ਹੂੰ
ਦੇਖੋ ਜਿਹੜੇ ਚਾਰ ਪੰਜ ਬੰਦੇ ਨੇ, ਇੱਕ ਅੱਜ ਇਹ ਹੈ, ਕੱਲ੍ਹ ਕੋਈ ਹੋਰ ਵੀ ਆ ਸਕਦਾ। ਮੈਂ ਤਾਂ ਬਣਦੀ ਇਹਦੇ ਕਾਰਵਾਈ ਕਰਾਉਣੀ ਓ ਕਰਾਉਣੀ ਆ, ਕਿਉਂਕਿ ਮੇਰੇ ਕੋਲ ਤਾਂ ਬੱਚੇ ਨੇ ਵੀ ਆਉਣਾ, ਬੜੇ ਨੇ ਵੀ ਆਉਣਾ।
ਹੂੰ ਹੂੰ
ਆਹ ਕਿਹੜਾ ਗਲਤ ਕੰਮ ਕਰਨਾ?
ਹੂੰ
ਮੇਰੇ ਤਾਂ ਆਸ਼ੀਰਵਾਦ ਲੈਣ ਆਉਂਦੇ ਨੇ, ਮੱਥਾ ਟੇਕਣ ਆਉਂਦੇ, ਅੰਦਰ ਮੰਦਰ ਬਣਿਆ ਹੋਇਆ। ਮੇਰੇ ਕੋਲ ਤਾਂ ਹਰ ਇੱਕ ਨੇ ਵੀ ਆਉਣਾ, ਚੰਗੇ ਨੇ ਵੀ ਆਉਣਾ, ਮਾੜੇ ਨੇ ਵੀ ਆਉਣਾ।
ਹੂੰ
ਇਹ ਤਾਂ ਮੇਰੇ ਘਰ ਦੀ ਬਦਨਾਮੀ ਕਰਦੇ ਨੇ। ਕੱਲ੍ਹ ਜੇ ਮੈਂ ਕਿਸੇ ਨੂੰ ਘਰੇ ਛੱਡ ਕੇ ਚਲੇ ਜਾਵਾਂ, ਇਹੋ ਜਿਹੇ ਆ ਕੇ ਗਲਤ ਸੋਚੂਗਾ।
ਹੂੰ
ਫਿਰ ਇਹੋ ਜਿਹੇ ਬੰਦੇ ਤੋਂ ਮੈਂ ਕੀ ਲੈਣਾ? ਇਹ ਆ ਹੁਣ ਦੇਖੋ, ਇਹਨਾਂ ਨੇ ਮੇਰੇ ਕੱਪੜੇ ਫੜਦੇ, ਕੱਲ੍ਹ ਨੂੰ ਕੋਈ ਜਨਾਨੀ ਹੁੰਦੀ ਉਹਨੂੰ ਫੜ ਲੈਂਦੇ, ਫਿਰ ਮੇਰੇ ਘਰ ਦੀ ਬਦਨਾਮੀ ਨਹੀਂ ਹੈਗੀ ਤੀ।
ਹੂੰ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਤਾ ਕਿ ਨਹੀਂ ਕਰ ਕੀਤਾ?
ਇਹਦਾ ਸ਼ੁਕਰ ਕਰੋ ਅਸੀਂ ਹੀ ਬੈਠੇ ਹਾਂ। ਕਰਨਾ ਜੀ ਪੁਲਿਸ ਨੂੰ। ਇਹਦੀ ਕਹੇ, ਕਹਿੰਦਾ ਮੇਰੀ ਘਰ ਵਾਲੀ ਆਉਂਦੀ ਹੈ। ਪਹਿਲਾਂ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ, ਮੈਂ ਕੁਮਾਰਾ, ਮੇਰੇ ਕੋਈ ਬੱਚਾ ਨਹੀਂ ਹੈਗਾ। ਜਦ ਫਿਰ ਇਹ ਹੱਥੋਂ ਪਾਈ ਹੋਈ, ਫਿਰ ਇਹ ਕਹਿੰਦਾ ਮੈਂ ਆਪਣੀ ਘਰ ਵਾਲੀ ਵੀ ਮੇਰੀ ਹੈਗੀ, ਸਾਰੇ ਮੈਂ ਬੁਲਾ ਜੀ ਨੂੰ ਬੁਲਾਉਣਾ ਬੁਲਾ।
ਇਹ ਜਿਹੜੇ ਕੱਪੜੇ ਪਾੜੇ ਗਏ ਨੇ, ਤੁਹਾਡੇ ਕੱਪੜੇ ਪਾੜੇ ਗਏ ਨੇ, ਕਿਹਨਾਂ ਵੱਲੋਂ ਪਾੜੇ ਗਏ ਨੇ?
ਇਹਨਾਂ ਵੱਲੋਂ ਪਾੜੇ ਗਏ ਨੇ ਜੀ।
ਮਾਤਾ ਰਹਿਮ ਕਰ ਦੇ, ਝੂਠ ਨਹੀਂ ਮੇਰੀ ਮਾਤਾ, ਮੈਂ ਜਾਣਦੇ ਨਹੀਂ।
ਹਾਂ ਹਾਂ, ਇਹਨਾਂ ਵੱਲੋਂ ਪਾੜੇ ਗਏ ਨੇ। ਆਨੇ ਬੱਚਿਆਂ ਦੀ ਸਹੁੰ ਖਾ ਕੇ ਕਹਿ ਦੇ, ਆਨੇ ਬੱਚਿਆਂ ਦੀ ਸਹੁੰ ਖਾ ਲਾ।
ਹਾਂ, ਮੈਨੂੰ ਆਪਣੇ ਬੱਚੇ ਹੀ ਸਹੁੰ ਲੱਗੇ ਜੇ ਮੈਂ ਕੱਪੜੇ ਪਾੜੇ ਹੋਣ, ਜੇ ਮੈਂ ਹੱਥ ਮੈਂ ਮੈਂ ਹੱਥ ਵੀ ਲਾਇਆ ਹੋਵੇ, ਜੇ ਮੈਂ ਤੁਹਾਨੂੰ ਹੱਥ ਪੈਰੀ ਹੱਥ ਤੋਂ ਬਗੈਰ ਹੱਥ ਵੀ ਲਾਇਆ ਹੋਵੇ ਤਾਂ ਮੈਂ ਗੁਨਾਹਗਾਰ।
ਤੈਨੂੰ ਮੈਂ ਸੱਦਣ ਗਈ ਤੀ ਘਰੇ, ਤੈਨੂੰ ਮੈਂ ਸੱਦਣ ਗਈ ਤੀ ਘਰੇ ਵੀ ਆ ਜਾ। ਆਪੇ ਮਨਜ਼ੂਰ ਕਰੀ ਜਾਂਦਾ, ਆਪੇ ਭੁੱਲੀ ਜਾਂਦਾ ਇਹ। ਹੁਣ ਹੁਣ ਇਹਨੂੰ ਆਇਆ ਵੀ ਪੁਲਿਸ ਦਾ ਨਾਂ ਲੈ ਕੇ ਡਰਦਾ ਬਹੁਤ ਆ।
ਠੀਕ
ਹੁਣ ਇੱਕ ਪਾਸੇ ਤੁਸੀਂ ਵੀਰੇ ਕਹਿ ਰਹੇ ਹੋ ਵੀ ਮੈਂ ਰੇਟ ਪਤਾ ਕਰਨ ਆਇਆ ਸੀ, ਮੈਂ ਪ- ਇਹ ਪਤਾ ਕਰਨ ਆਇਆ ਸੀ ਵੀ ਇੱਥੇ ਜਨਾਨੀ ਹੈ, ਭੇਜਿਆ ਗਿਆ।
ਵੀਰੇ, ਮੈਨੂੰ ਭੇਜਿਆ ਗਿਆ ਵੀਰੇ, ਮੇਰੇ ਨਾਲ ਸਾਜ਼ਿਸ਼ ਖੇਡੀ ਗਈ ਹੈ, ਠੀਕ ਹੈ, ਉਹ ਬੰਦੇ ਨੇ, ਠੀਕ ਹੈ।
ਤੁਹਾਡੇ ਦਿਮਾਗ ਦੇ ਵਿੱਚ ਕੋਈ ਫਰਕ ਹੈ? ਤੁ- ਤੁਹਾਨੂੰ ਵਿੱਚ ਕੱਲ੍ਹ ਨੂੰ ਤੁਹਾਨੂੰ ਕੋਈ ਕ- ਕਹੂਗਾ ਵੀ ਖੂਹ ਦੇ ਵਿੱਚ ਛਾਲ ਮਾਰਦੇ, ਤੁਸੀਂ ਖੂਹ 'ਚ ਛਾਲ ਮਾਰ ਦੇਂਗੇ ਹੋ? ਮੈਨੂੰ ਮੇਰੀ ਗੱਲ ਦਾ ਜਵਾਬ ਦੇ ਦਿਓ ਵੀਰੇ, ਤੁਸੀਂ ਬੜੇ ਭਾਈ ਹੋ।
ਹੁਣ ਤਾਂ ਸਹੁੰ ਖਾਂਦਾ ਪਿਆ।
ਜੇ ਤੁਹਾਨੂੰ ਕੱਲ੍ਹ ਨੂੰ ਕੋਈ ਕ- ਕਹੇ ਵੀ ਖੂਹ 'ਚ ਛਾਲ ਮਾਰ ਦਿਓ, ਤੁਸੀਂ ਖੂਹ 'ਚ ਛਾਲ ਮਾਰ ਦੇਂਗੇ ਹੋ?
ਨਹੀਂ ਵੀਰੇ, ਨਹੀਂ, ਗਲਤੀ ਹੋ ਗਈ ਵੀਰੇ, ਆਹੀ ਗਲਤੀ ਹੋ ਗਈ ਵੀਰੇ, ਮੈਨੂੰ ਮਾਫ ਕੀਤਾ ਜਾਵੇ।
ਫਿਰ ਤੁਹਾਨੂੰ ਜੇ ਭੇਜਿਆ ਗਿਆ, ਤੁਸੀਂ ਸਹੀ ਕੀਤੀ ਹੈ?
ਮੈਂ ਪੈਰੀ ਹੱਥ ਲਾਉਣਾ, ਲੱਤ ਨਾਲ ਲਕੀਰਾਂ ਕੱਢਦਾ।
ਮੈਨੂੰ ਸਿਆਣੇ ਨਾ ਸਮਝ, ਮੈਂ ਤੇਰੇ ਵਰਗੇ ਦੀ ਗਰਦਨ ਤੋੜ ਦਵਾਂ, ਠੀਕ ਆ?
ਹਾਂ।
ਵੀ ਇੱਥੇ ਆ ਕੇ ਉਹ ਕਰ ਦੂੰਗੀ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਇੱਕ ਮਹੰਤ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਹੁਣ ਇੱਥੋਂ ਮਾਫੀਆ ਵੀ ਮੰਗਿਆ ਜਾ ਰਹੀ ਹੈ।
ਉਹ ਹੋਰੇ ਹੋਣਗੇ ਜਿਹੜੇ ਤੁਹਾਨੂੰ ਮਿਲਦੇ ਨੇ, ਹੁਣ ਮੇਰੇ ਮੱਥੇ ਨਾ ਕਰ। ਹਾਂ,
ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਤ- ਤਸਵੀਰਾਂ ਤੁਹਾਨੂੰ ਲਗਾਤਾਰ ਤੁਸੀਂ ਦੇਖ ਰਹੇ ਹੋ। ਬਾਬਾ ਜੀ, ਹੁਣ ਉਹ ਕੀ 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 ਕਾਰਵਾਈ ਕਰਨਾ ਚਾਹੁੰਦੇ ਹੋ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਕਹਿਣੀ ਹੈ ਵੀ ਅੱਜ ਇਹ ਮੇਰੇ ਅੰਦਰ ਵੜ ਕੇ ਮੈਨੂੰ ਹੱਥ ਪਾਈ ਕਰਦਾ, ਕੱਲ੍ਹ ਨੂੰ ਇਹਨੂੰ ਉਹ ਸਜ਼ਾ ਮਿਲਣੀ ਚਾਹੀਦੀ ਵੀ ਕਿਹੜਾ ਮੇਰੇ ਘਰ ਵੱਲੀ ਇਹੋ ਜਿਹੀ ਨਿਗਾਹ ਨਾ, ਗੰਦੀ ਨਿਗਾਹ ਨਾ ਮੇਰੇ ਘਰ ਵੱਲੀ ਦੇਖੇ ਵੀ ਨਾ।
ਤੇ ਐਡਰੈਸ ਕੀ ਹੈ ਇੱਥੇ ਦਾ? ਪੂਰਾ ਐਡਰੈਸ ਵੀ ਦੱਸ ਦਿਓ, ਇੱਥੇ ਕਿ- ਕਿੱਥੇ ਦੀ ਘਟਨਾ ਹੈ?
ਇਹ ਹੈਗੀ ਮਲੇਰਕੋਟਲਾ ਰੋਡ ਤੇ, ਅਟਵਾਲ ਪੈਲਸ ਤੇ ਆਪਣਾ ਘਰ ਪੈਂਦਾ ਜੀ, ਸੂਏ ਤੇ।
ਅਟ- ਅਟਵਾਲ ਪੈਲਸ ਸੂਏ ਤੇ ਅਸੀਂ ਮੌਜੂਦ ਹਾਂ। ਅਟਵਾਲ ਪੈਲਸ ਸੂਏ ਦੀ ਘਟਨਾ, ਜਿੱਥੇ ਇੱਕ ਮਹੰਤ ਦੇ ਘਰ ਦੇ ਵਿੱਚ ਆ ਕੇ ਅ, ਇੱਕ ਸ਼ਖਸ ਵੱਲੋਂ ਉਹਨਾਂ ਉਹ- ਉਹਨਾਂ ਤੋਂ ਗਲਤ ਰੇਟ ਵੀ ਪੁੱਛੇ ਜਾਂਦੇ ਨੇ ਉਹਨਾਂ। ਕੀ ਨਾਮ ਹੈ ਜੀ?
ਨੌ ਦਾ ਜੀ ਮਨਜੀਤ ਆ ਜੀ।
ਤੇ ਇ- ਇ- ਇੱਥੇ ਜੋ ਅੱਜ ਅ, ਬਾ- ਇੱਥੇ ਜੋ ਮਹੰਤ ਨਾਲ ਗਲਤ ਕੰਮ ਮਹੰਤ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗਈ ਆ, ਉਹਨਾਂ ਵੱਲੋਂ ਕਿ- ਕਿਹਾ ਗਿਆ ਵੀ ਇੱਥੇ ਗਲਤ ਕੰਮ ਹੁੰਦਾ ਵੀ ਜਨਾਨੀਆਂ ਲਿਆਂਦੀਆਂ ਜਾਂਦੀਆਂ ਨੇ।
ਨਹੀਂ ਨਹੀਂ ਹੁੰਦਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਜੀ?
ਇੱਥੇ ਨਹੀਂ ਹੁੰਦਾ। ਅਸੀਂ ਖੰਨੇ ਦੇ ਜੀ।
ਤੁਸੀਂ ਇੱਥੇ ਮਹੰਤ ਮਹੰਤਾਂ ਨੂੰ ਕਿਵੇਂ ਜਾਣ ਕਿਵੇਂ ਜਾਣਦੇ ਹੋ?
ਅਸੀਂ ਆਉਂਦੇ ਜਾਂਦੇ ਹਾਂ ਜੀ ਉਰੇ ਚੌਂਕੀ 'ਤੇ।
ਇੱਥੇ ਕੋਈ ਗਲਤ ਕੰਮ ਹੁੰਦਾ, ਕੁੜੀਆਂ ਆਉਂਦੀਆਂ ਨੇ ਇੱਥੇ?
ਨਹੀਂ ਸਰ, ਹਾਂਜੀ, ਮੇਰੀ ਇੱਕ ਬੇਟੀ ਵੀ ਆਉਂਦੀ ਹੈ ਜੀ।
ਨਹੀਂ, ਇਹ ਜਿਵੇਂ ਇਹਨਾਂ ਦੇ ਮੁਤਾਬਕ ਵੀ ਗਲਤ ਕੰਮ ਕਰਨ ਲਈ।
ਨਹੀਂ ਨਹੀਂ, ਅਸੀਂ ਇੱਥੇ ਕੋਈ ਕੰਮ ਨਹੀਂ ਐਸਾ ਵੈਸਾ ਹੁੰਦਾ ਜੀ।
ਜੀ।
ਹਾਂਜੀ, ਚੌਂਕੀ ਲਾ ਦੇ ਮੰਗਲਵਾਰ ਤੋਂ ਮੰਗਲਵਾਰ ਨੂੰ, ਸ਼ਨੀਵਾਰ ਨੂੰ ਵੀ ਆਉਂਦੇ ਹਾਂ ਜੀ।
ਚੌਂਕੀ ਲੱਗਦੀ ਹੈ ਮੰਗਲਵਾਰ।
ਤੁਸੀਂ ਚੌਂਕੀ ਤੇ ਆਉਂਦੇ ਹੋ, ਪਰ ਉਹਨਾਂ ਦਾ ਹਾਂਜੀ,
ਹਾਂਜੀ, ਊਂ ਵੀ ਆਉਂਦੇ ਹਾਂ ਜੀ ਅਸੀਂ, ਊਂ ਵੀ ਆਉਂਦੇ ਹਾਂ ਅਸੀਂ ਜੀ ਉਰੇ ਬੇਬੇ ਬੀਬੀ ਉਹਨਾਂ ਕੋਲ।
ਜਿਹੜਾ ਇਹ ਸ਼ਖਸ ਵੜਿਆ ਜਿਹਨੇ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਸਾਹਮਣੇ ਕੀਤੀ ਆ?
ਜੀ ਮੈਂ ਤਾਂ ਉਰੇ ਹੈ ਨਹੀਂ ਸੀ।
ਹੋ- ਹੁਣ ਤਾਂ ਤੁਹਾਡੇ ਸਾਹਮਣੇ ਮੌਜੂਦ ਆ ਨਾ ਇਹ?
ਹਾਂਜੀ, ਹੁਣ ਤਾਂ ਹੈਗਾ ਜੀ।
ਇਹ ਮੰਨਦਾ ਵੀ ਆਪਣੀ ਮੇ- ਵੀ ਮੇਰੀ ਗਲਤੀ ਆ?
ਹਾਂਜੀ ਹਾਂਜੀ ਹਾਂ।
ਠੀਕ।
ਹੈਲੋ, ਸਤਿ ਸ਼੍ਰੀ ਅਕਾਲ ਸਰ, ਐਸ ਐਚ ਓ ਸਾਹਿਬ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਸ ਐਚ ਓ ਸਾਹਿਬ ਤਾਂ ਬਾਹਰ ਬੈਠੇ ਆ ਜੀ।
ਤੁਸੀਂ ਹੁਣ ਗੱਲ ਕਰ ਰਹੇ ਹੋ ਜੀ?
ਮੈਂ ਛੋਟਾ ਮੁੰਸ਼ੀ ਸਰ।
ਸਰ ਸਤਿ ਸ਼੍ਰੀ ਅਕਾਲ ਜੀ, ਪੱਤਰਕਾਰ ਅਮਨਤਗੜ੍ਹ ਗੱਲ ਕਰ ਰਿਹਾ ਜੀ।
ਹਾਂਜੀ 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 ਫਰਮਾਓ ਜੀ।
ਸਰ ਤੁਹਾਨੂੰ ਫੋਨ ਵੀ ਆਇਆ ਹੋਣਾ, ਇੱਕ ਮਹੰਤ ਦੇ ਘਰੇ ਇੱਕ ਬੰਦਾ ਵੜਿਆ ਜੀ।
ਹਾਂ, ਕਿਹੜੇ ਦੇ ਘਰੇ?
ਕੁਲਵਿੰਦਰ ਮਹੰਤ ਦੇ ਘਰੇ ਤੈਨੂੰ ਪਹਿਲਾਂ ਕੁਛ ਟਾਈਮ ਪਹਿਲਾਂ ਫੋਨ ਵੀ ਆਇਆ ਹੋਣਾ।
ਅੱਛਾ ਅੱਛਾ।
ਤੇ ਉਹ ਇਤਰਾਜ਼ਯੋਗ ਉਹਨਾਂ ਨੇ ਇਤਰਾਜ਼ਯੋਗ ਹਾਲਤ 'ਚ ਵੜਿਆ ਤੇ ਉਹਨਾਂ ਨੇ ਗਲਤ ਉਹਨਾਂ ਨਾਲ ਹਰਕਤਾਂ ਕੀਤੀਆਂ, ਰੇਟ ਰੂਟ ਪੁੱਛੇ ਨੇ, ਜਿਹਦੇ ਵਿੱਚ ਸਾਡੇ ਕੋਲ ਸਾਰੇ ਸਬੂਤ ਵੀ ਨੇ, ਸਾਰੇ ਕੋਲ ਸਬੂਤ ਵੀ ਨੇ।
ਹਾਂ,
ਉਹਨਾਂ ਉਹਨਾਂ ਨੇ ਆਪਣੇ ਹਾਂਜੀ
ਅਤੇ ਆਪਣਾ ਇੱਕ ਸੌ ਬਾਰਾਂ 'ਤੇ ਕੀਤੀ ਸੀ ਤੁਸੀਂ ਕਾਲ ਜੀ?
ਜੀ, ਉਹ ਤਾਂ ਉਹਨਾਂ ਨੇ ਇੱਕ ਸੌ ਬਾਰਾਂ ਤੇ ਉਹਨਾਂ ਦਾ ਪ- ਪਾਰਟੀ ਵਾਲਿਆਂ ਨੇ ਕਰਨੀ ਸੀ ਨਾ, ਅਸੀਂ ਥੋੜ੍ਹਾ ਕਰਨੀ ਸੀਗੀ। ਸਾਡਾ ਕੰਮ ਤਾਂ ਖਬਰ ਕਰਨਾ, ਕੰਮ ਖਬਰ ਕਰਨਾ। ਸਾਨੂੰ ਮੌਕੇ ਤੇ ਮੌਕੇ ਤੇ ਬੁਲਾਇਆ ਗਿਆ ਤੇ ਹੁਣ ਪਿੰਡ ਦੇ ਬੰਦੇ, ਉਹਨਾਂ ਦੇ ਪਿੰਡ ਦੇ ਬੰਦੇ ਆ ਕੇ ਉਹਨੂੰ ਛ- ਛੁਡਾ ਕੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਆ ਕੇ ਪਾ- ਆ ਕੇ ਪਾ ਗਏ ਜੀ ਉਹਨੂੰ।
ਠੀਕ ਹੈ।
ਜਦ ਮੌਕੇ ਜਦ ਜਦ ਕਿ ਮੌਕੇ ਤੋਂ ਸਾਰਾ ਕੁਝ ਆਪਣੀਆਂ ਗਲਤੀਆਂ ਕਬੂਲ ਕਰਦਾ ਬੰਦਾ ਉਹ।
ਅੱਛਾ ਅੱਛਾ। ਅੱਛਾ।
ਉੱਤੋਂ ਸਰ ਮੈਨੂੰ ਧਮਕੀ ਦਿੱਤੀ ਜਾਂਦੀਆਂ ਜਾ ਰਹੀਆਂ ਨੇ ਵੀ ਪੱਤਰਕਾਰ ਦਾ ਨਾਮ ਵਿੱਚ ਪ- ਪਵਾਇਆ ਜਾਵੇ। ਕੀ ਅਸਲੀਅਤ ਕੀ ਅਸਲੀਅਤ ਦਿਖਾਉਣਾ ਸਰ ਗਲਤ ਗੱਲ ਹੈ ਜੀ?
ਨਹੀਂ ਨਹੀਂ, ਠੀਕ ਹੈ ਤੁਹਾਡੀ ਗੱਲ। ਕੋਈ ਨਾ, ਮੈਂ ਆਪਣਾ ਹੁਣ ਕਿੱਥੇ ਆ ਉਹ?
ਸਿਟੀ ਟੂ ਆਪਣੇ ਸਿਵਲ ਹਸਪਤਾਲ ਚ ਨੇ ਜੀ।
ਸਿਵਲ ਹਸਪਤਾਲ। ਚੱਲ ਮੈਂ ਕੰਟੈਕਟ ਕਰਦਾ ਉੱਧਰ 'ਤੇ।
ਜੀ, ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਤਾਂ ਗੁਰਪ੍ਰੀਤ ਹੈ ਜੀ।
ਹਾਂਜੀ,
ਗੁਰਪ੍ਰੀਤ ਗੁਰਪ੍ਰੀਤ।
ਗੁਰਪ੍ਰੀਤ ਸਿੰਘ, ਠੀਕ ਆ।
ਇਸ ਸਾਰੀ ਘਟਨਾ ਦੇ ਵਿੱਚ ਜਦੋਂ ਮਹੰਤ ਦੇ ਵੱਲੋਂ ਪੱਤਰਕਾਰ ਨੂੰ ਮੌਕੇ ਤੇ ਬੁਲਾਇਆ ਗਿਆ ਤਾਂ ਦੋਸ਼ੀ ਦੇ ਪਿੰਡ ਵਾਲਿਆਂ ਦੇ ਵੱਲੋਂ ਪੱਤਰਕਾਰ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਪੱਤਰਕਾਰ ਨੇ ਮਹੰਤ ਦੇ ਨਾਲ ਰਲ ਕੇ ਉਸ ਦੀ ਕੁੱਟਮਾਰ ਕੀਤੀ ਹੈ ਅਤੇ ਪੱਤਰਕਾਰ ਨੂੰ ਧਮਕੀਆਂ ਵੀ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਸਰਾਸਰ ਗਲਤ ਚੀਜ਼ ਹੈ। ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਵੇ ਅਤੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਿਨ੍ਹਾਂ ਵੱਲੋਂ ਪੱਤਰਕਾਰ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਉਹਨਾਂ ਉੱਤੇ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ।